ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਸਭ ਠੀਕ ਠਾਕ?
ਬਸ ਠੀਕ ਠਾਕ, ਬਹੁਤ ਵਧੀਆ, ਤੁਸੀਂ ਦੱਸੋ?
ਹਾਂਜੀ ਹਾਂਜੀ।
ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ, ਧੰਨ ਧੰਨ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤ ਰੱਖੇ।
ਹੋਰ ਬਾਈ ਜੀ? ਬਸ ਜੀ ਬਸ ਬਸ।
ਤੇ ਬਾਕੀ ਸੰਦੀਪ ਜੀ ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ, ਮੈਂ ਇੱਥੇ ਬੱਚਾ ਲਾ ਦਿਓ ਵੀ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਟਾਈਮ ਦਿਆ ਕਰੋ, ਕਿਉਂਕਿ ਸਭ ਤੋਂ ਵੱਡਾ ਗੁਰੂ ਉਹ ਹੀ ਆ ਜਿਹਨੇ ਆਪਾਂ ਨੂੰ ਇਹ ਦੁਨੀਆ ਦਿਖਾਈ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ। ਟਾਈਮ ਦਿਆ ਬਿਲਕੁਲ। ਬਿਲਕੁਲ ਜੀ ਬਿਲਕੁਲ ਬਿਲਕੁਲ।
ਠੀਕ ਆ ਨਾ, ਦੁਨੀਆ ਦਿਖਾਈ ਆ, ਸਾਰਾ ਕੁਝ ਉਹਨਾਂ ਨੇ ਆਪਾਂ ਨੂੰ ਕਰਕੇ ਦਿੱਤਾ। ਕੋਈ ਵੀ ਆਪਾਂ ਕਿਤੇ ਜਾਵਾਂਗੇ ਨਾ, ਕੋਈ ਮਹੀਨਾ ਦਸ ਦਿਨ ਪ੍ਰਸਾਦਾ ਖਵਾਉਂਦਾ, ਦੋ ਮਹੀਨੇ ਖਵਾਉਂਦਾ, ਇੱਕ ਮਾਂ ਪਿਓ ਹੀ ਆ। ਤੁਸੀਂ ਭਾਵੇਂ ਸਾਰੀ ਜ਼ਿੰਦਗੀ
ਹਾਂਜੀ ਹਾਂਜੀ।
ਜਿੰਨਾ ਚਿਰ ਉਹ ਜੀਂਦੇ ਹੋ ਤੁਹਾਨੂੰ ਖਵਾਈ ਜਾਂਦੇ ਹੈਗੇ ਆ। ਤੇ ਇਸ ਕਰਕੇ ਉਸ ਚੀਜ਼ ਦੀ ਕਦਰ ਕਰਿਆ ਕਰੋ। ਕੋਈ ਵੀ ਨਹੀਂ ਮਹੀਨੇ ਦੋ ਮਹੀਨੇ ਚਾਰ ਮਹੀਨੇ ਤੋਂ ਬਾਅਦ ਗੱਲਾਂ ਕਰਨ ਲੱਗ ਪੈਂਦਾ ਵਾ ਵੀ ਹੁਣ ਪ੍ਰਾਹੁਣਾ ਜਾਂਦਾ ਕਿਉਂ ਨਹੀਂ ਗਾ। ਤੇ ਇੱਕ ਮਾਂ ਪਿਓ ਹੀ ਆ ਇਹੋ ਜਿਹੀ ਚੀਜ਼ ਵੀ ਜਿੰਨੇ ਕਦੀ ਉਹ ਆਂਦਾ ਵੀ ਪੁੱਤ ਖਾਈ ਜਾ, ਭਾਵੇਂ ਉਹ ਵੀਹਾਂ ਦਾ ਹੋ ਜੇ, ਪੰਜੀਆਂ ਦਾ, ਤੀਹਾਂ ਦਾ ਹੋ ਜੇ, ਉਹ ਬਸ ਉਹਦੇ ਮਨ ਵਿੱਚ ਆ ਕੇ ਮੇਰਾ ਧੀ ਪੁੱਤ ਜਿਹੜਾ ਵਾ ਨਾ ਕੋਈ ਕੰਮ ਕਾਰ ਲੱਗੇ ਤੇ ਬਾਅਦ ਦੀਆਂ ਗੱਲਾਂ ਹੈਗੀਆਂ, ਠੀਕ ਹੋ ਨਾ।
ਬਾਜੀ। ਹਾਂਜੀ ਹਾਂਜੀ। ਹਾਂਜੀ।
ਕਦੀ ਉਹਦੇ ਮੂੰਹ ਨਿਕਲਦੇ ਉਹ ਪਿਆਰ ਸਤਿਕਾਰ ਨਾਲ ਹੀ ਪ੍ਰਸ਼ਾਦਾ ਪਾਣੀ ਦਿੰਦਾ ਹੈਗਾ ਵਾ।
ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ।
ਤੇ ਬਾਕੀ ਸੰਦੀਪ ਜੀ ਇਹ ਬੇਨਤੀਆਂ ਹੀ ਹਰ ਵਾਰਾਂ ਕਰਦੇ ਰਹੀਦਾ ਵਾ, ਤੇ ਕੋਈ ਸਰੀਰ ਨਹੀਂ ਅੱਜ ਸੈੱਟ ਹੈਗਾ।
ਕੋਈ ਗੱਲ ਨਹੀਂ ਜੀ।
ਨਗ
ਮੈਂ ਨਾ ਐਂਡ ਹੀ ਕਰਾਇਆ ਪਿਆ ਬਾਈ ਜੀ।
ਐਂਡ ਵਾ ਹੁਣ ਇਹ ਤੋਂ ਪਰੇ ਤੇ ਰੱਬ ਦਾ ਨਾਂ ਹੀ ਆ।
ਹਾਂ, ਕੱਟੀ ਗਿਆ ਕੱਟੀ ਕੱਟਾ
ਕੱਟਾ ਮਗਰ ਇਹ ਰਾਤ ਦੀ ਸੰਦੀਪ ਸੂਈ ਆ।
ਪਹਿਲਾ ਸੂਆ ਜੀ ਦੂਜਾ ਜੀ?
ਪਹਿਲਾ ਸੂਆ।
ਅੱਛਾ ਪਹਿਲਾ ਸੂਆ।
ਹਾਂ, ਕੱਟੀ ਚ ਨਹੀਂ ਕੋਈ ਕਮੀ, ਥੋੜਾ ਜਿਹਾ ਨਾ ਕੱਲ ਰਾਤੀ ਸੂਈ ਸੀ ਤੇ ਉਹ ਤਾਂ ਬੱਚਾ ਲਾ ਦਈਦਾ ਵਾ ਵੀ ਪਹਿਲਾਂ ਨੂੰ ਵੀ ਕਈ ਵਾਰ ਅਗਲਾ ਸੋ- ਮਨ ਵਿੱਚ ਇਹ ਸੋਚਦਾ ਵੀ ਸ਼ਾ- ਸ਼ਾਇਦ ਹਨਾ ਵਿੱਚੋਂ ਆਈਦਾ ਤੇ ਕੋਈ ਅੰਤ ਹੀ ਨਹੀਂ ਨਾ ਇਹਦਾ।
ਹਾਂਜੀ। ਹਾਂਜੀ। ਬਸ ਬਸ ਬਸ। ਸੀਲ ਹੀ ਬੜੀ ਹੈ ਮੈਂ ਜੀ।
ਬੁਝਾ ਦੀ ਸੀਲਾ ਕੱਟੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਐਵੇਂ ਥੋੜਾ ਬਾਬਾ ਜੀ ਫਿਰ ਨੀਲੇ ਨਹੀਂ।
ਨੀਲੀ ਤੇ ਫਿਰ ਲੋਕੀ ਐਵੇਂ ਨਹੀਂ ਨਾ ਕਰਦੇ।
ਹਾਂ ਹਾਂ ਆ ਵੇਖ।
ਵੇਖ
ਹੂੰ। ਚੰਗੀ ਝੋਟੀ ਹੈ ਨਾ ਜੀ।
ਜਿਆਦੀ ਸਿਰਾ ਝੋਟੀ ਆ ਕਿ ਸੰਦੀਪ ਹੁਣ ਹੈ ਨਹੀਂ ਲਈ ਆਪਣੇ ਇਲਾਕੇ ਲਈ ਸੰਦੀਪ ਜੀ ਆਪਣੇ ਇਲਾਕੇ ਚੋਂ ਆ, ਵੀ ਕੋਈ ਗੱਲ ਹੀ ਨਹੀਂ।
ਇਹ ਆਪਣੇ ਇਲਾਕੇ ਲਈ ਬਾਈ ਉਧਰੋਂ ਆਈ ਆ? ਉਧਰੋਂ ਆਈ ਹੈ ਇਧਰੋਂ ਹੀ? ਅੱਛਾ ਆਪਣੇ ਇਲਾਕੇ ਲਈ ਹੈ ਜੀ। ਹਾਂਜੀ।
ਇੱਧਰ ਵੇਖਿਓ
ਬਸ। ਹੂੰ। ਠੀਕ ਹੈ ਜੀ।
ਵੀ ਚਵਾਈ ਦਾ ਨਹੀਂ ਕੋਈ ਇਹਦਾ ਅੰਤ ਆਵੇ,
ਚਵਾਈ ਦਾ ਅੰਤ ਹੀ ਹੈ ਨਹੀਂ ਜੀ। ਹਾਂ ਬਿਲਕੁਲ ਬਿਲਕੁਲ ਜੀ। ਠੀਕ ਤੋਰੋ ਜੀ, ਤੋਰੋ।
ਮਤਲਬ ਜ਼ਿਆਦੇ ਕੰਮ ਦੀ ਚੀਜ਼ ਵਾ।
ਲਓ ਜੀ ਪਿਓਰ ਨੀਲੀ ਪਹਿਲਾ ਸੂਆ, ਕਰੋ ਚੈੱਕ ਕਰੋ।
ਪਹਿਲਾ ਸੂਆ, ਪੂਰੀ ਵੱਡੀ ਝੋਟੀ, ਫੁੱਲ ਵੱਡੀ ਝੋਟੀ, ਤੇ ਸੀਲ ਠੰਡੀ ਤੇ ਤੁਹਾਨੂੰ ਵਿਖਾਤੀ ਆ, ਉਹਦੇ ਪੁੱਛਣ ਦੀ ਲੋੜ ਹੀ ਕੋਈ ਨਹੀਂ।
ਬਹੁਤ ਵੱਡੀ ਝੋਟੀ ਆ, ਬਾਡੀ ਬੂਡੀ ਬਹੁਤ ਪੂਰੀ ਵੱਡੀ ਫੱਲੀ। ਹਾਂ ਤੋਰੋ। ਹਾਂਜੀ ਹਾਂਜੀ।
ਵੇਖ ਸੰਦੀਪ ਥਣ ਕਿੱਦਾਂ ਦਾ ਲੱਗਾ,
ਬਸ ਠੀਕ ਹੈ ਜੀ।
ਕੋਈ ਕਹੂ ਪਹਿਲਣ ਦਾ ਥਾਣ ਵਾ ਤੇ ਥੱਲਿਓਂ ਬਣੀ ਵੇਖ ਲਾ ਕਿੰਨਾ।
ਨਹੀਂ ਮੈਂ ਨਾ ਬਾਈ ਐਂਡ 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 ਆ ਝੋਟੀ।
ਜੇ ਪਰਮਾਤਮਾ ਦੀ ਕਿਰਪਾ ਰਹੀ ਨਾ, ਜਿੱਦਾਂ ਦੀ ਚਵਾਈ ਆ, ਤੇਰਾਂ ਚੌਦਾਂ ਕਿਲੋ ਦੁੱਧ ਚਵਾ ਦੂ ਪਹਿਲਣ ਕੱਟੀ।
ਹਾਂਜੀ, ਘਰ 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 ਜਾਣਾ ਬਾਈ ਜੀ, ਘਰ ਜਾਣਾ।
ਵੇਖ ਥਾਣ ਇੱਕ ਰੋਕ ਰੋਕ ਸੰਦੀਪ, ਵੇਖ ਰੋਕ ਰੋਕ ਦਾ ਥਾਣ ਵਾ।
ਨਸਲ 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 ਬਹੁਤ ਆ ਬਾਈ ਝੋਟੀ। ਤੋਰੋ ਜੀ, ਤੋਰੋ, ਲੈ ਚਲੋ।
ਹੁਣ ਕਿਸੇ ਪਾਸਿਓਂ ਵੀ ਸਾਹਮਣ ਵਾਲੇ ਕਮੀ ਥੋੜੀ ਛੱਡੀ, ਵੇਖ ਪੁੜਾ,
ਬਿਲਕੁਲ
ਮਤਲਬ ਜਿਆਦੀ ਪਾਲਣ ਦੇ ਵਿੱਚ ਉਹਨੇ ਕੋਈ ਕਮੀ ਨਹੀਂ ਛੱਡੀ ਬੰਦੇ ਨੇ,
ਸਿਰਾ ਸਿਰਾ ਬਾਈ ਜੀ।
ਸਿਰਾ ਵਾ।
ਹੂੰ ਹਾਂਜੀ,
ਹੁਣ ਇਹ ਤੋਂ ਇਹ ਸੰਦੀਪ ਜੀ ਇੱਕ ਲੱਖ ਬੱਤੀ ਹਜ਼ਾਰ ਦੀ ਦੇਣੀ ਆ, ਪੰਜ ਸੌ ਹੀ ਛੋੜ ਹੋਣੀ ਆ।
ਦੇਣੀ ਆ ਪੰਜ ਸੌ ਛੋੜ। ਚਲੋ ਠੀਕ ਆ,
ਸਿਰ ਤੱਕ ਕੋਈ ਨੁਕਸ ਕੱਢ ਕੇ ਵਿਖਾਵੇ ਇੱਕ ਵਾਰ, ਹੈ ਹੀ ਨਹੀਂ।
ਨਿਕਲਣਾ ਹੀ ਨਹੀਂ ਬਾਈ ਜੀ, ਹੈ ਹੀ ਨੁਕਸ ਹੀ ਹੈ ਨਹੀਂ
ਹੁਣ ਇਦਾਂ ਦੀ ਕੱਟੀ ਕਿੱਥੋਂ ਲੱਭ ਲੂ ਬੰਦਾ ਯਾਰ, ਨਹੀਂ ਲੱਭਦੀ ਇਦਾਂ ਦੀ ਕੱਟੀ।
ਨਾ ਬੋਲੇ, ਨਹੀਂ ਲੱਭਣੇ, ਨਹੀਂ ਲੱਭਣੇ। ਚਲੋ, ਤੇ ਆ ਗੱਬਣਾ ਬਾਈ ਜੀ।
ਇਹ ਗੱਭਣ ਆ
ਹਾਂਜੀ,
ਇਹ ਸੰਦੀਪ, ਉਦਾਂ ਤੇ ਲੱਥੀ ਆ ਚਾਰ ਪੰਜ ਕਿਲੋ, ਪਰ ਨਾ ਅਸਲ ਨਾ ਇਹਨੇ ਆਉਣੀ ਫੁੱਲ ਸੀਜ਼ਨ ਦੇ ਵਿੱਚ, ਚੀੜ ਵੀ ਪੂਰਾ ਬਣਿਆ ਵਾ।
ਹੂੰ ਪਰ ਲੈ ਜੂ ਦਸ ਦਿਨ ਹਨਾ ਜੀ, ਜ਼ਿਆਦਾ ਲਊ। ਅੱਛਾ
ਪਰ ਧਰਮ ਉਹ ਆ ਵੀ ਜੇ ਕਿਸੇ ਨੇ ਸੱਚ ਦੱਸਿਆ ਤਾਂ ਉਹਨੂੰ ਸੱਚ ਦੱਸ ਦਿਓ।
ਹਾਂਜੀ ਹਾਂ,
ਇਹਦੇ ਪੰਦਰਾਂ ਫਰਵਰੀ ਨੂੰ ਸੂਣਾ ਜੀ, ਹਾਂ ਪੰਦਰਾਂ ਫਰਵਰੀ ਨੂੰ ਪੂਰੇ ਦੋ ਮਹੀਨੇ।
ਅੱਛਾ ਦਿਨ ਪੂਰੇ ਹੋਣੇ ਆ, ਪਰ ਦੋ ਮਹੀਨੇ ਹਜੇ ਪਏ ਆ, ਦੋ ਮਹੀਨੇ, ਅੱਜ ਪੰਦਰਾਂ ਹੀ ਆ।
ਪਰ ਇਹ ਆ ਵੀ ਪੈਸੇ ਕਿੱਧਰ ਨੂੰ ਕਿੱਧਰ ਕਰ ਦੂਗੀ। ਇੱਕ ਰਸ ਮੈਂ ਚ ਨਾ ਵੇਖ ਕੇ ਇੱਧਰ ਵੇਖ, ਦੂਜਾ ਸੂਆ ਵੇਖ ਸਿੰਘ
ਪਰ ਮੈਂ ਭਲੀ ਪੂਰੀ ਆ। ਹਾਂ ਦੂਜਾ ਲਓ ਜੀ, ਲਓ ਜੀ ਦੂਜਾ
ਥਣ ਥੁਣ ਇਦਾਂ ਵਾ, ਐ ਲੱਗਦੀ ਜਿੱਦਾਂ ਪੰਦਰਾਂ ਵੀਹ ਦਿਨ ਨੂੰ ਸੂੰਦੀ ਆ, ਪਰ ਆਪਾਂ ਨੂੰ ਅਗਲੇ ਦੱਸਿਆ ਵੇਖ ਪਿੱਠ ਕਿੱਥੇ ਮਹੀਂ ਦੀ ਲੱਗੀ।
ਬਹੁਤ ਵੱਡੀ ਮੈਂ ਬਾਜੀ, ਪੂਰੀ ਬੈਠਾ ਬਾਜੀ,
ਬਹੁਤਾ ਇੱਧਰ ਵਿਖਾਈ ਸੰਦੀਪ ਸਿੰਘ, ਬਾਲਾ ਸਿੰਗ ਨਿੱਕਾ ਲੱਗਾ ਤੇ ਪੂਰੀ ਵੱਡੀ ਤੇ ਪੂਰੀ ਕਿਸੇ ਨੇ ਰੀਝ ਨਾਲ ਪਾਲੀ ਆ, ਪੂਰਾ ਥਣ ਥੁਣ ਟੌਪ ਦਾ।
ਐਂਡ ਐਂਡ ਆ ਬਾਜੀ, ਐਂਡ ਐਂਡ ਆ, ਪੂਰੀ ਭਲੀ ਆ ਬਾਜੀ। ਹਾਂ ਇਹਦਾ ਬਾਜੀ ਫਿਰ ਮੁੱਲ?
ਇਹ ਸੰਦੀਪ ਜੀ ਜਦੋਂ ਨੂੰ ਜਦੋਂ ਸੀਜ਼ਨ ਨੇ ਆਉਣਾ ਨਾ, ਥਣ ਥੁਣ ਅੱਗੇ ਵੀ ਵਿਖਾ ਦਿਓ, ਪੂਰਾ ਚੀੜ ਵੀ ਬਣਿਆ ਵਾ, ਵੇਚਣ ਨੂੰ ਕਹਿ ਕੇ ਮਹੀਨਾ ਕਹਿ ਕੇ ਵੀ ਆ, ਪਰ ਧਰਮ ਜੋ ਕਿਸੇ ਦੱਸਿਆ ਉਹ ਦੱਸਣਾ ਚਾਹੀਦਾ ਵੀ ਆਹ ਚੀਜ਼ ਵਾ।
ਹਾਂ ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ
ਜਿਹੜੇ ਸੀਜ਼ਨ ਸੋਣਾ ਇਹ ਡੇਢ ਲੱਖ ਦੀ ਕੱਟੀ ਆ, ਪਰ ਅੱਜ ਇਹਦਾ ਮੁੱਲ ਵਾ ਸਤਾਸੀ ਹਜ਼ਾਰ ਪੰਜ ਸੌ ਸੋਲ।
ਹਾਂਜੀ, ਸਿਰਫ ਹੀ ਸਾਢੇ ਛੇ ਸੌ।
ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵਾ, ਹੁਣ ਦੋ ਮਹੀਨੇ ਦੇ ਫੋਨ ਵੀ ਲਗਾਤਾਰ ਆਉਣਗੇ ਇਹਦੇ ਤੋਂ ਕੱਟੀ ਦੇ।
ਹਾਂ ਹਾਂ ਸਹੀ ਗੱਲ ਹੈ, ਬਿਲਕੁਲ
ਇਹ ਇਹ ਚੀਜ਼ਾਂ ਕਿਤੇ ਕਿਤੇ ਹੀ ਮਿਲਦੀਆਂ ਵਾ ਹਨਾ, ਉਹਦੇ ਵਰਗੀ ਵੀ ਕੱਟ ਨਹੀਂ ਮਿਲਣਾ ਜਿੱਥੇ ਮਰਜ਼ੀ ਚੱਲ ਜਾਓ, ਤੇ ਇੰਨੀ ਪਿੱਠ ਪਲੀ ਇਹ ਵੀ, ਤੇ ਆਹ ਰੇਟ ਨਹੀਂ ਲੱਗਾ।
ਕਿਤੇ ਕਿਤੇ ਮਿਲਦੇ, ਬਿਲਕੁਲ ਬਿਲਕੁਲ ਹਾਂ ਬਿਲਕੁਲ ਨਾਲੇ ਹਾਂ ਬਿਲਕੁਲ।
ਇੱਕ ਮਿੰਟ ਖਲੋ ਜਾ, ਆਹ ਵੀ ਸੰਦੀਪ ਗੱਬਣਾ ਆ, ਦਿਹਾੜੀ ਡਾਂਗ ਵਾਲੀ ਆ।
ਇਹ ਗੱਭਣਾ ਬਾਜੀ? ਅੱਛਾ ਦਿਹਾੜੀ ਡੰਗ ਵਾਲੀ ਆ।
ਹਾਂ ਅੱਗਿਓਂ ਵਿਖਾ ਦਿਓ ਮਾੜੀ ਜੀ, ਪਰਲੇ ਪਾਸੇ ਦੀ ਸਾਈਡ ਲੈਂਦੀ ਕਵੈਣੀ ਵਾਲੀ, ਪਹਿਲਾਂ ਦੱਸ ਦਾਂਗੇ।
ਹਾਂਜੀ ਹਾਂਜੀ, ਪਰ ਮੈਂ ਵੀ ਚੰਗੀ ਹੈ ਬਾਜੀ।
ਵੇਖ ਮੈਂ ਇਹ ਵੀ
ਵਾਹ ਜੀ ਵਾਹ, ਲਓ ਜੀ ਆਹ ਦੇਖੋ, ਠੀਕ ਆ।
ਮੈਂ ਚ ਨਹੀਂ ਕੋਈ ਕਮੀ ਆਊ, ਕੋਈ ਸਿੰਗ ਚ ਨਹੀਂ ਕਮੀ ਆਊ, ਪੂਰੀ ਮੈਂ ਆਊ, ਤੇ ਰੇਟ ਵੀ
ਤੋਰੋ ਜੀ ਤੋਰੋ, ਜੱਤ ਵਾਲੀ ਮੈਂ ਨਾਲੇ।
ਜਾਤ ਵਾਲੀ ਮੈਂ ਵਾਂ।
ਠੀਕ ਹੈ, ਫਿਰ ਪਤਾ ਲੱਗਦਾ ਬਾਜੀ ਮੈਂ ਨਾ।
ਹਾਂਜੀ
ਆ ਜਾਓ ਜੀ, ਆ ਜਾਓ,
ਆ ਜਾਓ, ਸਿੰਗ ਸੰਗ ਸੰਦੀਪ ਜੀ ਵਿਖਾ ਦਿਓ। ਦੂਜਾ ਸੂਆ ਜੇ,
ਠੀਕ ਆ, ਤੋਰੋ।
ਚਲੋ ਬੰਨ ਦਿਓ।
ਚੰਗੀ ਮੈਂ ਵਧੀਆ ਵਾ ਸੰਦੀਪ ਜੀ ਮੈਂ।
ਬਿਲਕੁਲ।
ਬਾਕੀ ਸੰਦੀਪ ਮੁੱਲ ਬੜਾ ਜਾਇਜ਼ ਆ ਮੈਂ ਇਹਦਾ,
ਕਿੰਨਾ ਜੀ?
ਸਿਰਫ ਬਹੱਤਰ ਹਜ਼ਾਰ, ਸਿਰਫ ਬਹੱਤਰ ਹਜ਼ਾਰ।
ਬਤ ਸਿਰਫ ਹੀ ਲੈ ਦੱਸੋ, ਇਹ ਦੂਰ ਉੱਪਰ ਕੀ ਹੈ ਕਿ ਨਹੀਂ?
ਹੁਣ ਇਹ ਤੋਂ ਤੇ ਰੱਬ ਦਾ ਨਾਂ ਆ ਨਾ ਅੱਗੇ।
ਰੱਬ ਦਾ ਨਾਂ ਹੈ ਨਾ, ਇਹ ਨਹੀਂ ਠੀਕ ਆ।
ਸਿਰ ਤੋਂ ਮੈਂ ਜੱਤ ਵਾਲੀ ਮੈਂ ਬਸ ਮਾਸਾ ਪਾਸਾ ਆ ਬਹੱਤਰ ਹਜ਼ਾਰ ਹੀ ਸੰਦੀਪ ਲੱਭਦੀਆਂ ਨਹੀਂ।
ਬਹੱਤਰ ਹਜ਼ਾਰ ਸਿੱਧਾ ਨਹੀਂ ਲਾ ਬਈ, ਪੰਜ ਸੌ ਛੋੜ ਸਾਢੇ ਇਕਹੱਤਰ ਦੀ।
ਜਦੋਂ ਪੰਜ ਸੌ ਛੋੜ ਵਾ, ਜਿੱਤ ਆਪਣਾ ਘਰ ਪੂਰਾ ਇੱਥੇ ਹੀ ਹੋ ਜਾਂਦਾ।
ਚਲੋ ਤੋਰੋ ਜੀ।
ਤੇ ਆ ਜਰਸੀ ਵੱਛੀ ਆ,
ਹਾਂਜੀ,
ਇਹਦੀ ਜਿੰਨੀ ਸਿਫਤ ਕਰ ਲਾਂਗੇ ਓਨੀ ਥੋੜੀ ਆ।
ਠੀਕ ਆ,
ਇਹ ਕੋਈ ਰਿਸ਼ਤੇਦਾਰਾਂ ਕੋ ਆਈ ਆ, ਇਹ ਕੋਈ ਉਦਾਂ ਵੱਛੀ ਨਹੀਂ ਗੀ।
ਠੀਕ ਆ।
ਦੂਜਾ ਸੂਆ ਪਿਓਰ ਆ, ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਸਤਾਰਾਂ ਤੋਂ ਅਠਾਰਾਂ ਕਿਲੋ ਪਹਿਲਣ ਦਾ ਚੋਇਆ ਵਾ।
ਖੋਲੋ ਜੀ। ਬਹੁਤ ਵੱਡੀ ਵਹਿੜ ਆ ਨਾ ਭਾਜੀ,
ਫੁੱਲ ਵੱਡੀ ਵੈੜ ਪੰਜਾਬ ਵਾਲੀ।
ਪੰਜਾਬ ਵਾਲੀ। ਚਲੋ ਜੀ, ਲਓ ਜੀ, ਆਹ ਦੇਖੋ ਜੀ,
ਇੱਧਰ ਵੇਖ ਮੂੰਹ ਮਾਰ ਇੱਕ ਵਾਰ, ਵੱਡੀ ਗਾਡਰਾਂ ਵਾਂਗੂ ਸਿੱਧੀ ਫੁੱਲ ਵੱਡੀ ਵੇਖ, ਲੰਬਾਈ ਵੇਖ।
ਤੋਰੋ, ਪੂਰੀ ਵੱਡੀ ਵਹਿੜ ਆ, ਜਰਸੀ ਇੰਪੋਰਟਡ ਪੀਸ।
ਸਿਰਫ ਦਿਨ ਦਸ ਲੈ ਜਾਣੇ ਵੱਛੀ ਨੇ, ਤੇ ਜੇ ਇਹਨੇ ਸਤਾਰਾਂ ਅਠਾਰਾਂ ਚਵਾਇਆ ਵਾ ਤੇ ਉੱਨੀ ਵੀਹ ਤੇ ਨਾਰਮਲ ਹੀ ਆ।
ਹਾਂ, ਆ ਜਾਓ ਬਸ। ਬਿਲਕੁਲ ਬਿਲਕੁਲ।
ਤੇ ਇਹ ਇਹ ਸਿਰਫ ਦਸ ਦਿਨ ਦੀ ਕੱਚੀ ਕੱਚੀ ਆ।
ਤੇ ਇਹਦਾ ਮੁੱਲ ਜੀ ਮੁਫਤ।
ਮੁੱਲ ਮੁਫਤ ਵਾਲਾ ਹੀ ਪੰਜ ਸੌ ਘੱਟ ਸੱਠ ਹਜ਼ਾਰ,
ਲੈ ਦੱਸੋ, ਕੁਛ ਵੀ ਨਹੀਂ ਕਿਹਾ।
ਕੋਹ ਵੀ ਨਹੀਂ, ਸੱਠ ਹਜ਼ਾਰ ਮੁੱਲ, ਪੰਜ ਸੌ ਛੋੜ ਕਰ ਦੇਣੀ ਆ।
ਇਹ ਅੱਜ ਹੀ ਵੀਡੀਓ ਆਈ ਤਾਜੀ ਤਾਜੀ।
ਬਾਕੀ ਇਹ ਇਹ ਸੰਦੀਪ ਜੀ ਠੰਡੀ ਠੰਡੀ ਪਤਾ ਕਿੰਨੀ ਜ਼ਿਆਦੀ ਆ, ਕੋਈ ਗੱਲ ਹੀ ਨਹੀਂ ਨਾ।
ਹਾਂਜੀ, ਹਾਂ, ਆਹਾ, ਵਾਹ, ਨਹੀਂ ਠੀਕ ਹੈ ਭਾਜੀ, ਨਜ਼ਾਰੇਦਾਰ।
ਆਹ ਵੇਖ ਨਾ, ਆਹ ਵੇਖ, ਕਿਉਂਕਿ ਜਿਹਦਾ ਜਿਹਦਾ ਆਪਾਂ ਨੂੰ ਮਤਲਬ ਪਤਾ ਨਾ ਉਹਦੇ ਬਾਰੇ ਦੱਸਾਂਗੇ, ਦੂਜੇ ਬਾਰੇ ਕੁਛ ਨਹੀਂ ਦੱਸਦੇ ਆਪਾਂ।
ਚਲੋ ਠੀਕ ਹੈ ਭਾਜੀ।
ਹਾਂ, ਇਹੋ ਹੀ ਵੀਡੀਓ ਆ, ਕੋਈ ਸਰੀਰ ਵੀ ਨਹੀਂ ਸੈੱਟ।
ਹਾਂਜੀ, ਕੋਈ ਗੱਲ ਨਹੀਂ ਭਾਜੀ,
ਸੋਹਣੇ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਸਾਡਾ ਵੀ ਟੌਰ, ਤੁਹਾਡਾ ਵੀ ਟੌਰ, ਹਨਾ।
ਚਲੋ ਬਿਲਕੁਲ,
ਤੇ ਇਸ ਕਰਕੇ ਸੋਹਣੇ ਕਮੈਂਟ ਕਰਿਆ ਕਰੋ। ਮਾਲ ਮੋਲੀ ਪਾਇਆ ਮੇਰਾ ਵੀਰ, ਕਮੈਂਟਾਂ 'ਚ ਵੀ ਦੱਸ ਦਿਓ, ਬਸ ਮਿੰਟੋ ਮਿੰਟ ਹੀ ਚੱਲ ਜਾਣਾ।
ਬਸ ਮਿੰਟੋ ਮਿੰਟ ਹੀ ਜਾਣਾ।
ਅੱਜ ਕਿੰਨੀ ਪੰਦਰਾਂ ਤਰੀਕ ਆ ਨਾ, ਹੁਣੇ ਵੀਡੀਓ ਆ ਜਾਣੀ, ਚਾਰ ਵੱਜ ਗਏ, ਸਾਢੇ ਚਾਰ ਨੂੰ ਵੀਡੀਓ ਆ ਜਾਣੀ ਆ।
ਹਾਂਜੀ ਹਾਂਜੀ, ਬਸ ਹਾਂਜੀ, ਟਾਈਮ ਸਿਰ ਵਿਹਲੇ ਹੋ।
ਬਸ ਸਾਰੇ ਵੀਰਾਂ ਸਤਿ ਸ਼੍ਰੀ ਅਕਾਲ।